ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਤਖਤ ਪੰਜਾਬ ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਬੇਹੱਦ ਅਹਿਮ ਮੁੱਦੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ 'ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਮਾਲੀ ਸਾਹਿਬ।
ਸ਼ੁਕਰੀਆ ਜੀ,
ਧੰਨਵਾਦ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਜੋ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਉਹਨਾਂ ਨੇ ਆਪਣੇ ਵੱਲੋਂ ਸਪਸ਼ਟੀਕਰਨ ਦਿੱਤਾ ਸੀਗਾ ਉਹ ਸਾਹਮਣੇ ਆਇਆ, ਉਹਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਸਪਸ਼ਟੀਕਰਨ ਦਿੱਤਾ ਹੈ ਉਹਦੇ ਵਿੱਚ ਕਿਤੇ ਵੀ ਬੇਅਦਬੀ ਦਾ ਜ਼ਿਕਰ ਨਹੀਂ ਕੀਤਾ, ਨਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਚਿੱਠੀ ਵੀ ਨਾਲ ਨੱਥੀ ਹੈ, ਉਹਦੇ ਵਿੱਚ ਵੀ ਉਹ ਸਿਰਫ ਇਸ ਢੰਗ ਨਾਲ ਜ਼ਿਕਰ ਕੀਤਾ ਗਿਆ ਕਿ ਘਟਨਾਕ੍ਰਮ ਜੋ ਵਾਪਰੇ ਉਹਨਾਂ ਸਮਿਆਂ ਵਿੱਚ ਵਾਪਰੇ, ਉਹਨਾਂ ਦਿਨਾਂ 'ਚ, ਮਤਲਬ ਉਹ ਸੰਨ ਦੋ ਹਜ਼ਾਰ ਸੱਤ ਤੋਂ ਲੈ ਕੇ ਪੰਦਰਾਂ ਤੱਕ ਸਾਡੀ ਸਰਕਾਰ ਰਹੀ, ਜੋ ਕੁਝ ਹੋਇਆ। ਇਹਦਾ ਅਸੀਂ ਕੀ ਮਤਲਬ ਸਮਝੀਏ ਕਿ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਕੀ ਹਾਲੇ ਵੀ ਉਸ ਢੰਗ ਨਾਲ ਇਹਨੂੰ ਜਨਤਕ ਨਹੀਂ ਕਰਨਾ ਚਾਹੁੰਦੇ ਕਿ ਕਿਹੜੇ ਗੁਨਾਹ ਜਾਂ ਕਿਹੜੀਆਂ ਗਲਤੀਆਂ ਜਾਂ ਜੋ ਕੁਝ ਵੀ ਵਾਪਰਿਆ, ਜਾਂ ਇਸ ਚਿੱਠੀ ਦੇ ਬਾਹਰ ਉਹਨੂੰ ਅਸੀਂ ਕਿਵੇਂ ਵੇਖੀਏ?
ਦੇਖੋ ਅਸਲ ਦੇ ਵਿੱਚ ਸੁਖਵਿੰਦਰ ਜੀ ਗੱਲ ਇਹ ਆ ਕਿ ਚਿੱਠੀ ਦੇ ਵਿੱਚ ਜਿਹੜੇ ਮਸਲੇ ਉਠਾਏ ਗਏ ਨੇ ਉਹ ਤਾਂ ਉਹਨੇ ਮੰਨੇ ਹੀ ਨੇ।
ਹੂੰ
ਜੇ ਕਿਉਂਕਿ ਹਵਾਲਾ ਵੀ ਦਿੱਤਾ ਗਿਆ ਕਿ ਜੋ ਜਿਹੜੇ ਸਵਾਲ ਉਠਾਏ ਨੇ, ਪਰ ਉਹ ਉਹਨਾਂ ਦਾ ਕੋਈ ਤਸੱਲੀ ਬਖਸ਼ ਜਵਾਬ ਦੇਣ ਦੀ ਥਾਂ ਗੁਰੂ ਤੇ ਸੰਗਤ ਪਾਸੋਂ ਬਿਨਾਂ ਸ਼ਰਤ, ਬਿਨਾਂ ਸ਼ਰਤ ਦਾ ਮਤਲਬ ਕੀ ਹੁੰਦਾ ਜੀ?
ਹੂੰ ਹੂੰ
ਨੰਬਰ ਇੱਕ। ਨੰਬਰ ਦੋ, ਉਹਦੇ ਵਿੱਚ ਜਿਹੜਾ ਵੱਡਾ ਮਾਮਲਾ
ਜੀ
ਸਿੰਘ ਸਾਹਿਬਾਨ ਨੂੰ ਬੁਲਾ ਕੇ ਹੁਕਮਨਾਮਾ ਜਾਰੀ ਕਰਵਾਉਣਾ,
ਹੂੰ
ਉਹ ਤੋਂ ਸਕਿੱਪ ਕਰ ਗਏ, ਉਹਨੂੰ ਉਹਨੂੰ ਦਾਜ ਮਾਰ ਗਏ, ਜਿਹਨੂੰ ਆਪਾਂ ਕਹਿੰਦੇ ਝਕਾਨੀ ਦੇ ਗਏ।
ਹੂੰ
ਉਹਨਾਂ ਨੇ ਵੀ ਕਿਹਾ ਸੀ ਵੀ ਦਬਾਅ ਪਾ ਕੇ ਹੁਕਮਨਾਮਾ ਜਿਹੜਾ ਉਹ ਜਾਰੀ ਕਰਵਾਇਆ ਗਿਆ ਤੇ ਇੰਨੇ ਲੱਖ ਦੇ ਇਸ਼ਤਿਹਾਰ ਦਿੱਤੇ। ਉਹਦੇ ਵਿੱਚੋਂ ਸਿਰਫ ਉਹਨਾਂ ਨੇ ਇਸ਼ਤਿਹਾਰਾਂ ਵਾਲੀ ਗੱਲ ਪੁੱਛ ਲਈ ਸ਼੍ਰੋਮਣੀ ਕਮੇਟੀ ਨੂੰ, ਤੇ ਸ਼੍ਰੋਮਣੀ ਕਮੇਟੀ ਨੇ ਵੀ ਜਿਹੜੀ ਵਿਆਖਿਆ ਦਿੱਤੀ ਆ ਉਹ ਵੀ ਤੁਸੀਂ ਦੇਖ ਲਓ ਗਲਤ ਵਿਆਖਿਆ ਦਿੱਤੀ ਆ।
ਹੂੰ ਹੂੰ
ਤੁਸੀਂ ਉਸ ਮੌਕੇ ਸ਼੍ਰੋਮਣੀ ਕਮੇਟੀ ਵੱਲੋਂ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ ਉਹ ਮੇਰੇ ਕੋਲ ਆ, ਮੈਂ ਤੁਹਾਨੂੰ ਭੇਜ ਵੀ ਦੂੰ, ਉਹ ਪੜ੍ਹੋ।
ਜੀ।
ਉਹਦੇ ਵਿੱਚ ਇਹ ਕਿਹਾ ਗਿਆ ਕਿ ਹੁਕਮਨਾਮੇ ਨੂੰ ਮੰਨਿਆ ਜਾਵੇ, ਜਿਹੜਾ ਮਾਫੀ ਵਾਲਾ ਹੁਕਮਨਾਮਾ ਉਹਨੂੰ ਮੰਨਣ ਲਈ ਨੱਬੇ ਲੱਖ ਦੇ ਜਾਂ ਸੱਤਰ ਲੱਖ ਦੇ ਜਿੰਨੇ ਵੀ ਇਹ ਕਹਿੰਦੇ ਨੇ ਉਹ ਇਸ਼ਤਿਹਾਰ ਦਿੱਤੇ ਨੇ। ਪਰ ਇਹ ਗੱਲ ਐਂ ਕਰ ਰਹੇ ਨੇ ਜਿਵੇਂ ਉਹ ਤਾਂ ਨਹੀਂ, ਫਿਰ ਅਸੀਂ ਸਿੰਘ ਸਾਹਿਬਾਨ ਦੇ ਹੁਕਮਾਂ ਅਨੁਸਾਰ ਬਾਣੀ ਕਰਨ ਬਾਰੇ, ਬੇਅਦਬੀਆਂ ਦੇ ਪਛਤਾਵੇ ਬਾਰੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਕਰਨੀ, ਚੌਕਸੀ ਕਰਨ ਬਾਰੇ ਸਿੰਘ ਸਭਾਵਾਂ ਨੂੰ, ਉਹਦੇ ਵਿੱਚ ਇਸ਼ਤਿਹਾਰ ਹੋਰ ਆ, ਵਿਆਖਿਆ ਹੋਰ ਆ। ਤੇ ਉਹਦੇ ਦੋ ਬੰਦਿਆਂ ਦੇ ਨਾਂ ਲਏ ਤੇ ਜਿਹੜੇ ਹੁਣ ਹੈ ਨਹੀਂ ਇੱਥੇ ਸਾਡੇ ਜੱਗ ਤੇ, ਅਵਤਾਰ ਸਿੰਘ ਮੱਕੜ ਦਾ ਨਾਂ ਲੈਤਾ ਤੇ ਹਰਚਰਨ ਸਿੰਘ ਦਾ ਜਿਹੜਾ ਮੁੱਖ ਸਕੱਤਰ ਆ, ਉਹਨਾਂ ਦੀ ਵੀ ਇੱਕ ਵੀਡੀਓ ਤੁਰੀ ਫਿਰਦੀ ਆ ਪੁਰਾਣੀ, ਜਿਹਦੇ ਵਿੱਚ ਉਹ ਇਸ ਗੱਲ ਤੇ ਇਤਰਾਜ਼ ਉਠਾਉਂਦੇ ਨੇ ਇਸ਼ਤਿਹਾਰ ਦੇਣ ਤੇ।
ਹੂੰ ਹੂੰ
ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਜਿਹੜਾ ਇਹ ਕਹਿੰਦਾ ਵੀ ਇੱਥੇ ਆ ਕੇ ਕੋਈ ਤਰਕ ਵਿਤਰਕ ਨਹੀਂ ਹੋ ਸਕਦਾ, ਇਹ ਵੀ ਉਹਦੀ ਵਿਆਖਿਆ ਗਲਤ ਆ।
ਬਿਲਕੁਲ ਬਿਲਕੁਲ।
ਮੰਨ ਲਓ ਤੁਹਾਡੇ ਖਿਲਾਫ ਝੂਠੀ ਸ਼ਿਕਾਇਤ ਹੋ ਜੇ, ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਤੁਸੀਂ ਪ੍ਰਮਾਣ ਕਰਨੀ ਹੁੰਦੀ ਹੈ।
ਹੂੰ ਹੂੰ
ਜਾਂ ਤੁਸੀਂ ਕਹੋ ਬਿਲਕੁਲ ਦਰੁਸਤ ਆ, ਸਹੀ ਆ, ਜਾਂ ਤੁਸੀਂ ਕਹੋਗੇ ਵੀ ਨਹੀਂ ਇਹ ਗੱਲ ਗਲਤ ਆ ਜੀ, ਗਲਤ ਸ਼ਿਕਾਇਤ ਕੀਤੀ ਗਈ ਆ, ਇਸ ਤਰ੍ਹਾਂ ਦੀ ਗੱਲ ਹੈ ਨਹੀਂ।
ਹੂੰ
ਇਹ ਕਹਿ ਕੇ ਉਹਨੇ ਵੀ ਚਾਹੇ ਅਕਾਲੀ ਪਾਰਟੀ ਹੋਵੇ ਚਾਹੇ ਸਰਕਾਰ ਹੋਵੇ, ਸੁਚੇਤ ਅਚੇਤ ਸ਼ਬਦ ਫੇਰ ਵਰਤਿਆ।
ਹੂੰ
ਸਿਆਸੀ ਭੁੱਲਾਂ ਅਚੇਤ ਤੌਰ ਤੇ ਨਹੀਂ ਹੁੰਦੀਆਂ ਹੁੰਦੀਆਂ।
ਬਿਲਕੁਲ।
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਜਿਵੇਂ ਐਂ ਹੁੰਦਾ ਨਾ ਵੀ ਗਲੋਂ ਹਲਾਵਾਂ ਲਾਹੋ ਯਾਰ ਇੱਕ ਵਾਰ, ਉਹੀ ਭਾਵਨਾ ਦਿਖਾਈ ਦਿੰਦੀ ਆ। ਮਸਲੇ ਨੂੰ ਸਾਫ਼ ਸਪਸ਼ਟ ਕਰਨ ਦੀ ਥਾਂ ਤੇ ਨਾ ਗੋਲਮਾਲ ਵਰਤਾਇਆ ਗਿਆ। ਹੁਣ ਤੁਸੀਂ ਇਹ ਦੇਖੋ, ਜਿਹੜੀ ਬਾਦਲ ਸਾਹਿਬ ਨੇ ਉਦੋਂ ਚਿੱਠੀ ਲਿਖੀ ਅਖਬਾਰਾਂ ਤੇ ਵੀ ਛਪਿਆ ਸੀ, ਉਹ ਚਿੱਠੀ ਦੀ ਇਬਾਰਤ ਬਦਲੀ ਗਈ ਆ।
ਹੂੰ ਹੂੰ
ਪਹਿਲਾਂ ਉਹਦੇ ਵਿੱਚ ਸਪਸ਼ਟ ਸੀ ਕਿ ਗਲਤੀਆਂ ਹੋਈਆਂ ਨੇ, ਮੈਂ ਖਿਮਾ ਦਾ ਜਾਚਕ ਹਾਂ, ਜੋ ਬਣਦੀ ਸਜ਼ਾ ਮੈਂ ਉਹ ਭੁਗਤਣ ਨੂੰ ਤਿਆਰ ਹਾਂ। ਫਿਰ ਉਹ ਗੋਲ ਦੀ ਗੱਲ ਕਰਨੀ, ਮੈਨੂੰ ਅਹਿਸਾਸ ਆ ਜੋ ਸਾਰਾ ਕੁਝ ਪਿਛਲੇ ਦਿਨਾਂ 'ਚ ਵਾਪਰਿਆ ਤੇ ਮੈਨੂੰ ਬੁੱਧੀ ਬਖਸ਼ੇ, ਮੈਂ ਐਂ ਕਰਾਂ ਮੈਂ ਉਹਦੇ ਵਿੱਚ ਗਲਤੀ ਮੰਨਣ ਵਾਲੀ ਤੇ ਮਾਫੀ ਵਾਲੀ ਤਾਂ ਗੱਲ ਇਹ ਨਹੀਂ। ਇਹਨਾਂ ਨੇ ਕਿਉਂਕਿ ਇਹਨਾਂ ਦੀ ਆਪਣੀ ਚਿੱਠੀ, ਪਹਿਲੀ ਗੱਲ ਸ਼ਿਕਾਇਤ ਹਲਕੀ ਸੀ, ਦੂਜੀ ਉਹਦਾ ਜਵਾਬ ਹਲਕਾ ਸੀ, ਉਹਦਾ ਵਜ਼ਨ ਵਧਾਉਣ ਲਈ ਇਹਨਾਂ ਨੇ ਬਾਦਲ ਸਾਹਿਬ ਵਾਲੀ ਨਾਲ ਲਾ ਦਿੱਤੀ।
ਹੂੰ
ਜੇ ਬਾਦਲ ਸਾਹਿਬ ਵਾਲੀ ਚਿੱਠੀ ਤੇ ਇੰਨੀ ਦਮ ਸੀ ਤੇ ਫੇਰ ਤਖਤ ਸਾਹਿਬਾਨ ਦੇ ਜਥੇਦਾਰ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਹੂੰ
ਉਹਨਾਂ ਨੇ ਵੀ ਠੰਡੇ ਬਸਤੇ 'ਚ ਕਰਾਤੀ ਨਾ ਉਹ।
ਬਿਲਕੁਲ ਜੀ। ਮਾਲੀ ਸਾਹਿਬ, ਇਹ ਮੈਂ ਨਾ ਮੈਂ ਵੀ ਚਿੱਠੀ ਦੀ ਭਾਸ਼ਾ ਪੜ੍ਹ ਰਿਹਾ ਸੀਗਾ, ਲੋਕਾਂ ਤੱਕ ਵੀ ਪਹੁੰਚੀ ਹੋਣੀ ਕਿ ਸ੍ਰੀ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਅੱਗੇ ਜਾ ਕੇ ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ, ਜਾਂ ਇਹ ਜੋ ਅਲਫਾਜ਼ ਵਰਤੇ ਗਏ ਉਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਮਤਲਬ ਸ਼ੱਕੀ ਵੀ ਜਾਪਦੇ ਨੇ, ਸਪਸ਼ਟ ਵੀ ਨਹੀਂ ਜਾਪਦੇ ਕਿ ਜੋ ਗੱਲ ਜਾਂ ਤਾਂ ਜੇ ਮਤਲਬ ਕਿ ਪਿਛਲਿਆਂ ਨੇ ਜੋ ਉਹਨਾਂ ਨੇ ਸ਼ਿਕਾਇਤ ਇਹਨਾਂ ਦੇ ਖਿਲਾਫ ਦਿੱਤੀ ਹੈ, ਜਾਂ ਤਾਂ ਉਹ ਇਸ ਚੀਜ਼ ਨੂੰ ਲੈ ਕੇ ਪੂਰੀ ਤਰ੍ਹਾਂ ਨਾਲ ਸਪਸ਼ਟ ਹੁੰਦੇ ਕਿ ਆਖਿਰਕਾਰ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਜੋ ਉਹਨਾਂ ਨੂੰ ਪਤਾ ਸੀਗਾ ਉਹ ਸਾਰੇ ਦਾ ਜ਼ਿਕਰ ਹੁੰਦਾ। ਉਹਨਾਂ ਨੇ ਵੀ ਮੋਟੀ-ਮੋਟੀ ਗੱਲ ਕੀਤੀ, ਇਹਨਾਂ ਨੇ ਵੀ ਉਹਦੇ ਉੱਤੇ ਪੈਂਡੀ ਸੱਟੇ ਜਿਹੜੀ ਸੱਟ ਮਾਰ ਦਿੱਤੀ ਕਿ ਜੀ ਅਸੀਂ ਇਸ ਢੰਗ ਨਾਲ ਮਾਫੀ ਮਤਲਬ ਕਿ ਕਬੂਲ ਕਰਦੇ ਹਾਂ, ਸਾਰੀਆਂ ਭੁੱਲਾਂ ਮੈਂ ਮਤਲਬ ਕਿ ਆਪਣੀ ਝੋਲੀ ਦੇ ਵਿੱਚ ਲੈਣਾ। ਅਸੀਂ ਹੁਣ ਇਹ ਇਹ ਜਿਹੜੀ ਸ਼ਬਦਾਵਲੀ ਹੈ ਇਹਨੂੰ ਕਿਵੇਂ ਸਮਝੀਏ ਕਿ ਕੀ ਅਗਾਂਹ ਵੀ ਜੇ ਮੰਨ ਲਓ ਕਿ ਕਿਸੇ ਨੇ ਕੋਈ ਬੇਅਦਬੀ ਵਾਲੇ ਮਾਮਲਿਆਂ 'ਚ ਜਾਂ ਕਿਸੇ ਵੀ ਢੰਗ ਨਾਲ ਧਾਰਮਿਕ ਭਾਵਨਾਵਾਂ ਭੜਕਾਉਣ ਵਾਲੀ ਗੱਲ ਕੀਤੀ ਹੋਵੇ, ਮੁੜ ਕੇ ਉਹਦੇ ਖਿਲਾਫ ਸ਼ਿਕਾਇਤ ਜਾਏ, ਉਹ ਏਦਾਂ ਗੋਲਮੋਲ ਕਰਕੇ ਜਦੋਂ ਮਾਫੀਆਂ ਮੰਗੇ ਜਾਂ ਗੋਲਮੋਲ ਕਰਕੇ ਕਬੂਲਨਾਮਾ ਰੱਖੇ, ਤਾਂ ਕੀ ਇਹਦੇ ਨਾਲ ਸਮੁੱਚੇ ਜਿਹੜੇ ਸਿੱਖ ਸਿਧਾਂਤ ਤੋਂ ਛਿੱਕੇ ਤੇ ਨਹੀਂ ਟੰਗੇ ਜਾਂਦੇ?
ਦੇਖੋ ਜੀ, ਇਹ ਪਹਿਲਾਂ ਵੀ ਜਿਹੜੀ ਬਾਦਲ ਸਾਹਿਬ ਦੀ ਚਿੱਠੀ ਆ, ਉਹ ਜਿਵੇਂ ਹੁੰਦਾ ਨਾ ਅਗਾਊਂ ਢਾਲ ਤਾਨਣੀ, ਵੀ ਕੋਈ ਹੋਰ ਨਾ ਸ਼ਿਕਾਇਤ ਕਰਦੇ ਜਾ ਕੇ ਠੋਸ ਮਸਲੇ ਵੀ ਆਏ ਕੀਤਾ ਸਰਕਾਰ ਨੇ, ਆਏ ਕੀਤਾ ਸਰਕਾਰ ਨੇ, ਪਹਿਲਾਂ ਹੀ ਆਪ ਜਾ ਕੇ ਤੁਸੀਂ ਆਪਦਾ ਪੱਖ ਰੱਖ ਦਿਓ ਤੇ ਆਪਣੀ ਢਾਲ ਤਾਣ ਲਓ।
ਹੂੰ ਹੂੰ
ਹੁਣ ਜੋ ਦੇਖੋ ਜਿਹੜੇ ਨੁਕਤੇ ਉਹਨਾਂ ਨੇ ਉਭਾਰੇ ਨੇ, ਉਹ ਉਹਨਾਂ ਬਾਰੇ ਤਾਂ ਇਹਨਾਂ ਨੇ ਆਪਣੀ ਗਲਤੀ ਮੰਨਣੀ ਮੰਨੀ ਲਈ ਆ ਜਾਂ ਮੰਨਣੀ ਉਹ ਪਈ ਆ ਇਹਨਾਂ ਨੂੰ, ਪਰ ਕਿਉਂ ਕਿਉਂਕਿ ਉਹਦੇ ਪਿੱਛੇ ਜਿਹੜੀ ਵੋਟ ਸਿਆਸਤ ਕੰਮ ਕਰਦੀ ਸੀ ਜਾਂ ਜਿਹੜੀ ਜ਼ੁਲਮਾਂ ਦੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰਨ ਦਾ ਵਾਅਦਾ ਕੀਤਾ ਸੀ ਸਤਾਨਵੇਂ 'ਚ, ਜਾਂ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ ਵਾਜਪਾਈ ਨੂੰ, ਜਾਂ ਕੇਂਦਰ ਨੇ ਜਿੰਨੇ ਵੀ ਕਾਨੂੰਨ ਬਣਾਏ ਫੈਡਰਲਿਜ਼ਮ ਦੇ ਵਿਰੋਧੀ ਸਾਰਿਆਂ ਦੀ ਹਮਾਇਤ ਕੀਤੀ, ਉਹ ਪੋਲੀਟਿਕਸ ਆ ਉਹਨੂੰ ਦੋਹੇ ਧਿਰਾਂ ਨਹੀਂ ਹੱਥ ਪਾ ਰਹੀਆਂ।
ਹੂੰ ਹੂੰ
ਇਹਨਾਂ ਨੇ ਨਾਲ ਲੰਮੀ ਇਹ ਤੇ ਹੋਰ ਇਹਦਾ ਮਤਲਬ ਹੋਰ ਵੀ ਜੇ ਕੋਈ ਗਲਤੀ ਆ, ਇਹ ਮੈਂ ਸਾਰਿਆਂ ਦੀ ਮਾਫੀ ਮੰਗ ਲਈ ਕਿ ਹੁਣ ਤੱਕ ਦੀਆਂ ਜੋ ਹੋਈਆਂ ਨੇ।
ਹੂੰ
ਸੋ ਇਹ ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਨੇ ਮਤਲਬ ਅਵਤਾਰ ਸਿੰਘ ਮੱਕੜ ਤੇ ਹਰਚਰਨ ਸਿੰਘ ਦਾ ਨਾਂ ਲੈਤਾ ਵੀ ਉਹਨਾਂ ਦਾ, ਪਰ ਜਿਹੜਾ ਕਿਹਾ ਗਿਆ ਵੀ ਉਹ ਇਸ਼ਤਿਹਾਰ ਇਸ ਮਕਸਦ ਲਈ ਜਾਰੀ ਕੀਤੇ ਸੀ, ਪਰ ਉਹ ਜਿਹੜਾ ਇਸ਼ਤਿਹਾਰ ਆ ਜਦੋਂ ਤੁਸੀਂ ਉਹ ਪੜ੍ਹੋਗੇ ਉਹਦਾ ਉਹਦੇ ਨਾਲ ਸੰਬੰਧ ਨਹੀਂ।
ਹੂੰ
ਸੋ ਇਹ ਇਸ ਕਰਕੇ ਇਹ ਦੇਖੋ, ਕਹੀ ਜਾਓ ਤੁਸੀਂ ਜੋ ਮਰਜ਼ੀ, ਜੇ ਤੁਸੀਂ ਗੁਰੂ ਨਾਲ ਜਿਹਨੂੰ ਤੁਸੀਂ ਕਹਿੰਦੇ ਬਹੁਤ ਵਿਸ਼ਵਾਸ ਦੀ ਗੱਲ ਆ, ਉਹਦੇ ਨਾਲ ਇਸ ਤਰ੍ਹਾਂ ਦੀ ਸ਼ਬਦੀ ਹੇਰਾਫੇਰੀ ਜਾਂ ਵਿਹਾਰ ਚਤੁਰਾਈ ਜਾਂ ਚਲਾਕੀ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਫਿਰ ਠੀਕ ਆ, ਤਖਤ ਸਾਹਿਬ ਦੇ ਜਥੇਦਾਰ ਤੁਹਾਨੂੰ ਮੰਨ ਲੈਣਗੇ, ਤੁਹਾਡੀ ਗੱਲ ਨੂੰ ਮੰਨ ਲੈਣਗੇ, ਤੁਹਾਨੂੰ ਸਜ਼ਾ, ਪਛਤਾਵਾ, ਤਨਖਾਹ ਜੋ ਮਰਜ਼ੀ ਲਾ ਦੇ, ਪਰ ਇਹਦੇ ਨਾਲ ਪੰਥ ਤਾਂ ਨਹੀਂ ਮੰਨਣਾ ਨਾ ਜੀ।
ਨਹੀਂ ਮੰਨਣਾ।
ਰੁੱਸਿਆ ਤਾਂ ਪੰਥ ਹੋਇਆ, ਉਹਨੂੰ ਕਿਵੇਂ ਮਨਾਓਗੇ?
ਹੂੰ
ਉਹਨੂੰ ਉਹਨੂੰ ਮਨਾਉਣ ਲਈ ਜਿਹਦੀਆਂ ਮੁੱਢਲੀਆਂ ਗੱਲਾਂ ਹੈਗੀਆਂ ਸੀ ਝੁੰਦਾ ਕਮੇਟੀ ਦੀਆਂ, ਹੁਣ ਦੋਹੇ ਧੜੇ ਝੁੰਦਾ ਕਮੇਟੀ ਵੱਲੋਂ ਪਿੱਠ ਕਰੀਏ ਬੈਠੇ ਨੇ।
ਹੂੰ
ਉਹ ਉਹ ਕਿਵੇਂ ਕੋਈ ਗੱਲ ਨਹੀਂ ਹੁੰਦੀ ਝੁੰਦਾ ਕਮੇਟੀ,
ਬਿਲਕੁਲ।
ਕਿਉਂਕਿ ਝੁੰਦਾ ਕਮੇਟੀ 'ਚ ਇਹ ਸਵਾਲ ਉਠਾਏ ਨੇ ਨਾ, ਅਕਾਲੀ ਦਲ ਦਾ ਪ੍ਰਧਾਨ ਆ ਮੁੱਖ ਮੰਤਰੀ ਨਹੀਂ ਬਣ ਸਕਦਾ, ਜਿਹੜਾ ਟੌਹੜਾ ਸਾਹਿਬ ਪਹਿਲਾਂ ਉਠਾਉਂਦੇ ਹੁੰਦੇ ਸੀ।
ਹੂੰ
ਜਾਂ ਸ਼੍ਰੋਮਣੀ ਕਮੇਟੀ ਆ ਉਹਦੀ ਖੁਦਮੁਖਤਿਆਰੀ ਚਾਹੀਦੀ ਆ, ਸਿੰਘ ਸਾਹਿਬ ਦੀ ਆਜ਼ਾਦ ਹਸਤੀ ਚਾਹੀਦੀ ਆ, ਜਿਹੜਾ ਜਥੇਦਾਰ ਆ ਜਿਹੜਾ ਚੋਣ ਨਹੀਂ ਲੜ ਸਕਦਾ, ਸ਼੍ਰੋਮਣੀ ਕਮੇਟੀ ਮੈਂਬਰ ਉਹ ਨਹੀਂ ਗਾਹਾਂ ਚੋਣ ਲੜ ਸਕਦਾ। ਇਹਦੇ ਨਾਲ ਫਿਰ ਜਿਹੜੇ ਇਹਨਾਂ ਦੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਆ, ਉਹ ਤੇ ਉਂਗਲੀ ਧਰੇ ਬਿਨਾਂ ਇਹ ਮਸਲਾ ਹੱਲ ਨਹੀਂ ਹੋਣਾ। ਤੇ ਜਦੋਂ ਤੱਕ ਤੁਸੀਂ ਮੁੱਦਿਆਂ ਦੀ ਸਿਆਸਤ ਨਹੀਂ ਉਭਾਰਦੇ ਜੋ ਖਾਲਸਾ ਪੰਥ ਨੂੰ ਜਾਂ ਪੰਜਾਬ ਨੂੰ ਜਾਂ ਮੁਲਕ ਨੂੰ ਦਰਪੇਸ਼ ਨੇ। ਜੀ ਸੁਖਵਿੰਦਰ
ਹੂੰ ਮਾਲੀ ਸਾਹਿਬ, ਇਹਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਚਲੋ ਇਹ ਤਾਂ ਹੁਣ ਸਪਸ਼ਟੀਕਰਨ ਇਹਨਾਂ ਦਾ ਬਾਹਰ ਆ ਗਿਆ, ਕੀ ਇਹ ਗੱਲ ਇੱਥੇ ਹੀ ਮੁੱਕ ਜਾਣੀ ਚਾਹੀਦੀ ਹੈ ਜਾਂ ਮੁਕਾ ਦਿੱਤੀ ਜਾਏਗੀ ਕਿ ਚਲੋ ਜੀ ਤਨਖਾਹ ਲਾ ਦਿਓ sukhbir badal ਨੂੰ, ਬਾਕੀ ਸਾਰੇ ਦੋਸ਼ ਜਿਹੜੇ ਨੇ ਉਹ ਨਾਲੇ ਨਾਲ ਜਾਂ ਫਿਰ ਜਿਹੜੇ ਦੋਸ਼ੀ ਨੇ ਉਹ ਸਾਰੇ ਵਿੱਚ ਹੀ ਆ ਜਾਣਗੇ? ਕੀ ਜਿਹੜੇ ਤਤਕਾਲੀ ਜਥੇਦਾਰ ਰਹੇ ਨੇ ਗਿਆਨੀ ਗੁਰਬਚਨ ਸਿੰਘ ਜਾਂ ਗਿਆਨੀ ਗੁਰਮੁਖ ਸਿੰਘ, ਹੁਣ ਮੌਜੂਦਾ ਸਮੇਂ 'ਚ ਵੀ ਹੈਗੇ ਨੇ, ਜਾਂ ਹਜ਼ੂਰ ਸਾਹਿਬ ਵਾਲੇ ਜਾਂ ਪਟਨਾ ਸਾਹਿਬ ਵਾਲੇ ਜਿਹੜੇ ਵੀ ਉਦੋਂ ਸ਼ਾਮਲ ਹੋਏ ਸੀ, ਕੀ ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਨਹੀਂ ਕੀਤਾ ਜਾਣਾ ਚਾਹੀਦਾ ਕਿ ਤੁਸੀਂ ਵੀ ਦੱਸੋ ਕਿ ਤੁਸੀਂ ਕਿਹਦੇ ਦਬਾਅ ਹੇਠ ਕਿਵੇਂ ਕੀ ਕੀਤਾ?
ਉਹਨਾਂ ਨੂੰ ਵੀ ਆਪਣਾ ਸੰਪੂਰਨ ਸਪਸ਼ਟੀਕਰਨ ਜਿਹੜਾ ਆ ਉਹ ਲਿਖਤੀ ਦੇਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ, ਉਹਨਾਂ ਨੂੰ ਵੀ ਜਿਹੜਾ ਉਹ ਤਨਖਾਹ ਦੇ ਜਿਹੜਾ ਦਾਇਰਾ ਉਹਦੇ ਵਿੱਚ ਲਿਆ ਕੇ ਖੜਾ ਕਰਨਾ ਚਾਹੀਦਾ।
ਦੇਖੋ ਜੀ, ਇਹ ਜਿਹੜੀ ਉਹ ਸ਼ਿਕਾਇਤ ਆ ਜਾਂ ਉਹਨਾਂ ਦਾ ਕਬੂਲਨਾਮਾ, ਉਹਦੇ ਵਿੱਚ ਉਹਨਾਂ ਨੇ ਹਿੰਟ ਦਿੱਤਾ ਵੀ ਦਬਾਅ ਪਾ ਕੇ ਹੁਕਮਨਾਮਾ ਜਾਰੀ ਕਰਵਾਇਆ ਗਿਆ, ਚਾਹੇ ਇਸ ਸੰਬੰਧੀ ਉਸ ਸਮੇਂ ਦੇ ਸਿੰਘ ਸਾਹਿਬਾਨ ਗਿਆਨੀ ਗੁਰਬਚਨ ਸਿੰਘ ਤੋਂ ਸੱਦ ਪੁੱਛ ਕਰ ਲਈ ਜਾਵੇ, ਪਰ ਕਿਉਂਕਿ ਉਹ ਸਾਰਿਆਂ ਨੇ ਮਸਲਾ ਸੁਲਝਾਤਾ ਉਹ, ਇਸ ਕਰਕੇ ਉੱਥੇ ਰਹਿ ਗਿਆ ਮਸਲਾ, ਅੱਗੇ ਤੁਰਿਆ ਨਹੀਂ।
ਹੂੰ ਹੂੰ
ਇਕੱਲੇ ਇਸ਼ਤਿਹਾਰ ਦੇ ਤੇ ਜੀ, ਇਸ਼ਤਿਹਾਰਾਂ ਬਾਰੇ ਜਿਹੜਾ ਸਪਸ਼ਟੀਕਰਨ ਦਿੱਤਾ ਬਿਲਕੁਲ ਮਤਲਬ ਜੋ ਹਕੀਕਤਾਂ ਦੇ ਨਾਲ ਉਲਟ ਦਿੱਤਾ।
ਹੂੰ
ਸੋ ਇਸ ਕਰਕੇ ਇਹ ਹੁੰਦਾ ਨਾ ਵੀ ਜਿਵੇਂ ਵੀ ਕੇਰਾਂ ਗਲੋਂ ਗਲਾਵਾਂ ਲਾਹੋ ਯਾਰ, ਫਿਰ ਬਾਕੀ ਦੇਖੀ ਜਾਓ ਕੀ ਹੋਣਾ।
ਦੇਖੀ ਜਾਓ।
ਤੁਸੀਂ ਜਦੋਂ ਤੁਸੀਂ ਕਹਿੰਦੇ ਹੋ ਮੈਂ ਨਿਮਾਣੇ ਸਿੱਖ ਵਜੋਂ ਪੇਸ਼ ਹੋ ਰਿਹਾ, ਨਿਮਾਣੇ ਸਿੱਖ ਵਜੋਂ ਪੇਸ਼ ਕਿਵੇਂ ਹੋ ਰਿਹਾ ਤੂੰ? ਜਿਹੜੇ ਬੰਦਿਆਂ ਨੇ ਸ਼ਿਕਾਇਤ ਕੀਤੀ ਹੈ, ਕਬੂਲਨਾਮਾ ਦਿੱਤਾ, ਉਹਨਾਂ ਨੂੰ ਪਾਰਟੀ ਕੋਰ ਕਮੇਟੀ ਖਤਮ ਕਰਕੇ ਉਹਦੀ ਉਹਨਾਂ ਦੀ ਅਹੁਦੇਦਾਰੀ ਖਤਮ ਕਰਕੇ ਫੇਰ ਦਰਬਾਰ ਸਾਹਿਬ ਗਏ ਸੀ। ਹੁਣ ਤੁਸੀਂ ਦੇਖ ਲਓ, ਹੁਣ ਫੇਰ ਵੱਡੇ ਆਗੂ ਨੇ ਜਿਹੜੇ ਅੱਠ ਨੌ ਜਿਹੜੇ ਉਮਰ ਭਰ ਲਈ ਪਾਰਟੀ ਚੋਂ ਕੱਢਤੇ ਹੋ, ਹਾਲੇ ਮਸਲੇ ਦਾ ਨਿਪਟਾਰਾ ਨਹੀਂ ਹੋਇਆ, ਉਹ ਨਿਪਟਾਰੇ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਛਾਂਗੀ ਜਾ ਰਹੇ ਹੋ, ਇਹ ਕਿਹੜੀ ਭਾਵਨਾ ਹੋਈ ਜੀ?
ਹੂੰ ਬਿਲਕੁਲ। ਹੂੰ ਹੂੰ ਅੱਛਾ, ਜਿਵੇਂ ਇਹਨਾਂ ਨੇ ਹੁਣ ਕੋਰ ਕਮੇਟੀ ਦੀ ਨਿਯੁਕਤੀ ਕੀਤੀ ਆ, ਇਹਦਾ ਮਤਲਬ ਤਾਂ ਇਹ ਹੈ ਕਿ sukhbir badal ਆਪਣੀ ਥਾਂ ਦੇ ਉੱਤੇ ਮਤਲਬ ਕਿ ਉਹ ਸਪਸ਼ਟ ਨੇ ਇਸ ਚੀਜ਼ ਨੂੰ ਲੈ ਕੇ ਕਿ ਤਨਖਾਹ ਜੋ ਵੀ ਲੱਗੇ, ਅਸੀਂ ਜਿਹੜਾ sukhbir badal ਉਹ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇਣਗੇ, ਉਸੇ ਢੰਗ ਨਾਲ ਉਹ ਪਾਰਟੀ ਦੀ ਪ੍ਰਧਾਨਗੀ ਕਰਦੇ ਰਹਿਣਗੇ ਤੇ ਅਕਾਲੀ ਦਲ ਜਿਹੜਾ ਇਹਨਾਂ ਦੀ ਅਗਵਾਈ 'ਚ ਹੀ ਉਸੇ ਢੰਗ ਨਾਲ ਅੱਗੇ ਵਧੇਗਾ।
ਹਾਂਜੀ, ਜੋ ਇਹ ਫੈਸਲੇ ਲੈ ਰਹੇ ਨੇ ਉਹਨਾਂ ਤੋਂ ਤਾਂ ਇਹੀ ਗੱਲ ਪਤਾ ਲੱਗਦਾ। ਤੁਸੀਂ ਉਹਨਾਂ ਦੀ ਥਾਂ ਆਪਦੇ ਬੰਦੇ ਭਰਤੀ, ਆਪਣੇ ਚਲੋ ਅਕਾਲੀ ਦਲ ਦੇ ਕਹਿ ਲਓ, ਆਪਦੇ ਬੰਦੇ ਕਹਿ ਲਓ, ਉਹਨਾਂ ਨੂੰ ਤੁਸੀਂ ਥਾਂ ਦੇ ਰਹੇ ਹੋ, ਭਰਤੀ ਕਰ ਰਹੇ ਹੋ ਤਾਂ ਕਿ ਤੁਹਾਡੇ ਨਾਲ ਖੜ ਜਾਣ। ਪਰ ਸਵਾਲ ਤਾਂ ਫੇਰ ਉੱਥੇ ਹੀ ਆਉਂਦਾ ਸੁਖਵਿੰਦਰ ਜੀ, ਜੇ ਚਲੋ ਸਾਰੇ ਇਕੱਠੇ ਹੋ ਜਾਣ ਸੁਖਬੀਰ ਦੀ ਅਗਵਾਈ, ਪਹਿਲਾਂ ਵੀ ਇਕੱਠੇ ਸੀ ਅਗਵਾਈ ਦੇ ਵਿੱਚ, ਜੋ ਇਹਦੀ ਕਾਰਜਸ਼ੈਲੀ ਸਾਹਮਣੇ ਆਈ ਹੈ, ਜਿਹੋ ਜਿਹੇ ਜਥੇਬੰਦਕ ਢਾਂਚੇ ਦਾ ਹਾਲ ਸਾਹਮਣੇ ਆਇਆ, ਜਿਵੇਂ ਫੈਸਲੇ ਲਏ ਜਾ ਰਹੇ ਨੇ, ਉਹਨਾਂ ਤੋਂ ਸਾਫ਼ ਆ ਕਿ ਇਹ ਅਕਾਲੀ ਦਲ ਆ ਜਿਹੜਾ ਉਹ ਪੈਰਾਂ ਭਾਰ ਨਹੀਂ ਹੋ ਸਕਦਾ ਮੁੜ ਕੇ ਇਸ ਹਿਸਾਬ ਨਾਲ। ਹੁਣ ਤਾਂ ਪੰਥ ਦੇ ਸਾਹਮਣੇ ਮੈਨੂੰ ਇਹ ਲੱਗਦਾ ਵੀ ਪੰਥ ਕੇ ਏਕਤਾ ਦਾ ਏਜੰਡਾ ਹੋਊ, ਉਹ ਹੋਰ ਤਰ੍ਹਾਂ ਵੀ ਮਾਰ ਰਹੀਆਂ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਹੰਬਲੇ ਮਾਰ ਰਹੀਆਂ ਨੇ। ਹੁਣ ਅੰਮ੍ਰਿਤਪਾਲ ਉਹਨਾਂ ਨੇ ਰੱਖੜ ਪੁੰਨਿਆਂ ਤੇ ਇਕੱਠ ਸੱਦ ਲਿਆ, ਪਹਿਲਾਂ ਰੋਡੇ ਕੱਟ ਕੇ ਹਟੇ ਨੇ, ਅੱਜ ਇਹਨਾਂ ਦਾ ਸੈਮੀਨਾਰ ਸੀ ਬਾਕੀ ਅਕਾਲੀਆਂ ਦਾ ਚੰਡੀਗੜ੍ਹ, ਅਕਾਲ ਤਖਤ ਦਾ ਤੇ ਉਹਦਾ ਸਿੱਖ ਸਿਆਸਤ ਦੇ ਵਿੱਚ ਜਾਂ ਅਕਾਲੀ ਸਿਆਸਤ ਦੇ ਵਿੱਚ ਕੀ ਰੋਲ ਹੋਣਾ ਚਾਹੀਦਾ।
ਹੂੰ ਹੂੰ
ਸੋ ਇਸ ਕਰਕੇ ਵੱਡਾ ਸੰਵਾਦ ਆ ਜਿਹੜਾ, ਇਹ ਜਿਹੜਾ ਇਹ ਮੁਕਾਉਣ ਨੂੰ ਫਿਰਦੇ ਨੇ, ਇਹ ਵੱਡੇ ਸੰਵਾਦ ਨੂੰ ਸੁਚਾਰੂ ਰੂਪ ਤੇ ਚਲਾਉਣ ਦੀ ਲੋੜ ਆ ਤਾਂ ਕਿ ਜਲਦੀ ਨਿਕਲੇ ਮਸਲੇ ਮੁੱਦੇ ਸਪਸ਼ਟ ਹੋਣ ਵੀ ਰੌਲੇ ਕੀ ਨੇ।
ਹੂੰ ਹੂੰ
ਝਕਾਨੀ ਦੇ ਕੇ ਨਿਕਲਣ ਨਾਲ ਤਾਂ ਮਸਲੇ ਹੱਲ ਨਹੀਂ ਨਾ ਹੋਣੇ ਜੀ, ਨਾ ਇਹਦੇ ਨਾਲ ਰੁੱਸਿਆ ਹੋਇਆ ਪੰਥ ਮੰਨਣਾ।
ਨਾ ਰੁੱਸਿਆ ਪੰਥ ਮੰਨਣਾ। ਤੇ ਜਿਵੇਂ R S S R S Khattra ਜਿਹੜੇ ਨੇ, ਰਣਬੀਰ ਸਿੰਘ ਖੱਟੜਾ, ਉਹਨਾਂ ਨੂੰ ਐਕਸਪੋਜ਼ ਕਰ ਰਹੇ ਨੇ ਜਾਂ ਉਹ ਇਹ ਉਹ ਇਹਨਾਂ ਨੂੰ ਐਕਸਪੋਜ਼ ਕਰ ਰਹੇ ਨੇ, ਉਸ ਸਿਆਸਤ ਨੂੰ ਅਸੀਂ ਕਿਵੇਂ ਵੇਖਦੇ ਹੋ ਤੁਸੀਂ? ਕਿ ਕਿਉਂਕਿ ਉਹ ਕਹਿੰਦੇ ਕਿ ਐਸ I T ਦੇ ਕੋਲ ਪੇਸ਼ ਹੋ ਕੇ ਆਏ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਬੋਲੀ ਬਦਲੀ। ਅਕਾਲੀ ਦਲ ਵਾਲੇ ਜਾਂ ਵਿਰਸਾ ਸਿੰਘ ਵਲਟੋਹਾ ਹੋਰੀ ਕਹਿ ਰਹੇ ਨੇ ਕਿ ਜੀ ਇਹ ਤਾਂ ਫੇਕ ਐਨਕਾਊਂਟਰਾਂ 'ਚ ਰਹੇ ਨੇ। ਅੱਜ ਤੱਕ ਕਦੇ ਉਹਨਾਂ ਨੇ ਸੁਮੇਧ ਸਿੰਘ ਸੈਣੀ ਦੇ ਖਿਲਾਫ ਕੋਈ ਇਸ ਢੰਗ ਦੇ ਨਾਲ ਸਟੈਂਡ ਨਹੀਂ ਲਿਆ। ਹਾਲਾਂਕਿ ਹੁਣ ਸੁਮੇਧ ਸੈਣੀ ਦਾ ਮੀਡੀਆ 'ਚ ਉਸ ਤਰੀਕੇ ਦੇ ਨਾਲ ਨਾਮ ਨਹੀਂ ਆਉਂਦਾ ਕਿ ਉਹ ਕੀ ਕਰ ਰਹੇ ਨੇ ਜਾਂ ਕੀ ਬਣ ਰਿਹਾ ਉਹਨਾਂ ਦੇ ਕੇਸਾਂ ਦਾ।
ਦੇਖੋ ਜੀ, ਉਹ ਗੱਲ ਤਾਂ ਉੱਥੇ ਹੀ ਖੜੀ ਹੈ ਨਾ। ਉੱਨੀ ਸੌ ਸਤਾਨਵੇਂ ਵੇਲੇ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੋ ਹਿੰਸਾ ਫੈਲੀ ਆ ਉਹਦੇ ਕਾਰਨਾਂ ਦੀ ਜਾਂਚ ਕਰਾਂਗੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ, ਉਹਦੇ ਵੱਲ ਪਿੱਠ ਲਈ ਤੇ ਜਿਹੜਾ ਸਰਕਾਰੀ ਅਫਸਰ ਸੀ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਆ।
ਹੂੰ ਟਰੁੱਥ।
ਖੱਟੜਾ ਵੀ ਇਹਨਾਂ ਦੇ ਨਾਲ ਹੀ ਰਿਹਾ ਹੁਣ ਤੱਕ, ਇਹੀ ਪ੍ਰਮੋਸ਼ਨ ਦਿੰਦੇ ਰਿਹਾ, ਇਹੀ ਉਹਦੀਆਂ ਅਹਿਮ ਜ਼ਿੰਮੇਵਾਰੀਆਂ ਲਾਉਂਦੇ ਰਿਹਾ। ਹੁਣ ਇਹ ਇਕੱਲਾ ਦੇਖ ਦੇਖ ਟਿੱਕੇ ਕੱਢਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਇਹਨਾਂ ਨੇ ਨੁਕਤਾ ਉਠਾਇਆ, ਮਤਲਬ ਇਹਨਾਂ ਨੇ ਇਜ਼ਹਾਰ ਆਲਮ ਤੇ ਸੈਣੀ ਦਾ ਉਠਾਇਆ, ਉਹ ਤਾਂ ਉਹਦਾ ਸਿਖਰ ਆ ਜਿਹੜਾ ਪਹਿਲਾਂ ਸਾਰੇ ਸਾਰੇ ਪੁਲਸੀਆਂ ਨੂੰ ਮਤਲਬ ਵੱਡੇ ਅਹੁਦੇ ਦਿੱਤੇ, ਫਿਰ ਉਹਨਾਂ ਦੇ ਕੇਸ ਸਰਕਾਰੀ ਖਰਚੇ ਲੜਨ ਦੇ ਫੈਸਲੇ ਕੀਤੇ ਤੇ ਫਿਰ ਜਿਹੜਾ ਨੁਕਸਾਨ ਹੋਇਆ ਜਿਹੜੇ ਪਰਿਵਾਰਾਂ ਦਾ ਉਹਨਾਂ ਵੱਲ ਪਿੱਠ ਕੀਤੀ।
ਹੂੰ
ਤਾਂ ਹੀ ਆ ਉਹ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਪੀਸ ਰਿਹਾ, ਉਹੀ ਆ ਉਹ ਲੋਕਾਂ ਦੇ ਮਨਾਂ ਦੇ ਉੱਤੇ, ਲੋਕਾਂ ਦੇ ਦਿਲਾਂ ਦੇ ਉੱਤੇ ਉਹ ਉਥਰੀ ਪਈ ਆ ਜ਼ਬਰ ਦੀ ਛਾਪ।
ਹੂੰ
ਤੇ ਜਿਹੜੇ ਅਗਲਾ ਕਹਿੰਦਾ ਯਾਰ ਬੇਅੰਤ ਸਿੰਘ ਦਾ ਪਰਿਵਾਰ ਰੁਲ ਗਿਆ ਇੰਨੇ ਸਾਲਾਂ ਚ, ਉਹਦੀ ਬਾਂਹ ਨਹੀਂ ਫੜੀ ਕਿਸੇ ਨੇ।
ਬਿਲਕੁਲ ਸਹੀ ਗੱਲ ਹੈ।
ਉਹ ਇਹ ਇਹ ਦਰਦ ਦੀ ਥਾਂ ਪਾਉਣ ਦੀ ਲੋੜ ਆ। ਇਹਨਾਂ ਦੀਆਂ ਚਲਾਕੀਆਂ ਕਰਕੇ ਵੀ ਇਹ ਉਦੋਂ ਬਾਅਦ ਇਹ ਬਦਲ ਗਿਆ ਜੀ, ਉਦੋਂ ਬਾਅਦ ਇਹ ਬਦਲ ਗਿਆ, ਉਹਦੇ ਕੋਲ ਤਾਂ ਹੋਰ ਬਥੇਰੇ ਹੋਣਗੇ। ਹੁਣ ਜੇ ਹਜ਼ਾਰਾਂ ਮੁੰਡੇ ਮਾਰੇ ਨੇ, ਚਲੋ ਮੰਨ ਲਓ ਇੱਕ ਪਰਸੈਂਟ ਜਾਂ ਦੋ ਪਰਸੈਂਟ ਸੱਚੇ ਮੁਕਾਬਲੇ ਹੋਣਗੇ, ਪਰ ਨੱਬੇ ਪਰਸੈਂਟ ਤੋਂ ਉੱਤੇ ਤਾਂ ਫੜ ਫੜ ਹੀ ਮਾਰੇ ਨੇ। ਸਾਰਿਆਂ ਨੂੰ ਪਤਾ ਪੰਜਾਬ ਨੂੰ ਕਿਹੜਾ ਭੁੱਲਿਆ।
ਹੂੰ ਬਿਲਕੁਲ।
ਉਹ ਇਸ ਕਰਕੇ ਹੁਣ ਇਹਨਾਂ ਦਾ ਸਾਰਾ ਜ਼ੋਰ ਨਾ ਵਿਅਕਤੀਗਤ ਕਿਰਦਾਰ ਕੁਸ਼ੀ ਤੇ ਲੱਗਿਆ ਹੋਇਆ ਸੁਖਬੀਰ ਉਹਨਾਂ ਦਾ। ਕਦੇ ਚੰਦੂ ਮਾਜਰੇ ਤੇ ਉਹ ਕਰ ਦਿੰਦੇ ਨੇ ਨਿਸ਼ਾਨਾ, ਕਦੇ ਮੈਂ ਤਾਂ ਤੁਸੀਂ ਪੜ੍ਹਿਆ ਹੋਊ, ਮੈਂ ਤਾਂ ਫੇਸਬੁੱਕ ਤੇ ਲਿਖਿਆ ਸੀ ਵੀ ਕੱਢਣ ਕਢਾਉਣ ਨੂੰ ਤਾਂ ਚੀਮਾ ਰੱਖਿਆ, ਗਰੇਵਾਲ ਰੱਖਿਆ ਪਟਾਕੇ ਪਾਉਣ ਨੂੰ, ਔੜੇ ਨਾਲ ਜਵਾਬ ਜੇ ਕਿਸੇ ਦਾ ਗੱਲ ਕਿਸੇ ਵੀ ਗੱਲ ਦਾ ਚੀਮਾ ਵੈਸੇ ਰੱਖੇ ਨੇ ਢੋਲਾ ਪਾਉਣ ਨੂੰ, ਉਹ ਉਧਰਲੇ ਪਾਸੇ ਤੁਰੇ ਹੋਏ ਨੇ।
ਹੂੰ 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 ਅੱਛਾ, ਜਿਵੇਂ R S S R S Khattra ਹੋਰੀ ਜਿਸ ਤਰੀਕੇ ਦੇ ਉਹ ਦਾਅਵੇ ਕਰ ਰਹੇ ਨੇ ਕਿ ਜੋ ਕੁਝ ਐਸ I T ਨੇ ਉਦੋਂ ਜਾਂਚ ਪੜਤਾਲ ਕੀਤੀ ਜਾਂ ਇਹਨਾਂ ਦੇ ਅੱਜ ਵੀ ਜਿਹੜੇ ਉਹ ਕਹਿੰਦੇ ਡੇਰਾ ਸਿਰਸਾ ਨਾਲ ਸੰਬੰਧ ਨੇ, ਇਸ ਤਰ੍ਹਾਂ ਆਰ ਐਸ ਐਸ ਖੱਟੜਾ ਤੋਂ ਇਲਾਵਾ ਹੋਰ ਵੀ ਬੜੇ ਮਤਲਬ ਕਿ ਅਕਾਲੀ ਦਲ ਦੇ ਅੰਦਰ ਬੈਠੇ ਹੋਣੇ ਜਿਨ੍ਹਾਂ ਨੂੰ ਸਾਰਾ ਪਤਾ ਹੋਣਾ ਕਿ ਕੀ ਕੁਝ ਚੱਲਦਾ ਰਿਹਾ, ਜੇ ਉਹ ਬੋਲਦੇ ਨੇ ਤਾਂ ਉਹਨਾਂ ਦੇ ਖਿਲਾਫ ਵਿਅਕਤੀਗਤ ਟਿੱਪਣੀਆਂ ਹੋਣੀਆਂ।
ਕੀ ਅਸੀਂ ਸਮਝੀਏ ਕਿ ਅਕਾਲੀ ਦਲ ਹਾਲੇ ਵੀ ਇਹਦੇ ਤੋਂ ਕੁਝ ਸਿੱਖਣ ਨੂੰ ਤਿਆਰ ਨਹੀਂ, ਜਾਂ ਅਗਾਂਹ ਵੀ ਕੋਈ ਅਕਾਲੀ ਦਲ ਇਸ ਕਿਸਮ ਦੀਆਂ ਜਾਂ sukhbir badal ਜਾਂ ਬਾਦਲ ਪਰਿਵਾਰ ਇਸ ਕਿਸਮ ਦੀਆਂ ਗਲਤੀਆਂ ਜਾਂ ਉਹਨਾਂ ਦੇ ਜਿਹੜੇ ਨਾਲ ਨੇ ਜਿੰਨੇ ਉਹਨਾਂ ਦੇ ਹਮਾਇਤੀ ਨੇ ਉਹ ਕਰਦੇ ਨਜ਼ਰ ਆਉਣਗੇ? ਮਤਲਬ ਕਿ ਇੱਕ ਬੇਭਰੋਸਗੀ ਜਿਹੀ ਫੈਲ ਜਾਂਦੀ ਹੈ ਨਾ ਕਿ ਤੁਸੀਂ ਨਾਲੇ ਤੇ ਗੁਨਾਹ ਨੂੰ ਕਬੂਲ ਕਰ ਰਹੇ ਹੋ, ਨਾਲੇ ਤੁਸੀਂ ਇੱਕ ਦੂਜੇ ਤੇ ਚਿੱਕੜ ਉਛਾਲੀ ਕਰ ਰਹੇ ਹੋ। ਜੇ ਕੋਈ ਤੁਹਾਡੇ ਖਿਲਾਫ ਬੋਲਦਾ, ਜਿਵੇਂ ਇਹਨਾਂ ਦੇ ਵਿੱਚ ਦਰਬਾਰਾ ਸਿੰਘ ਗੁਰੂ ਹੋਰੀਂ ਬੈਠੇ ਨੇ, ਉਹਨਾਂ ਨੂੰ ਲੈ ਕੇ ਵੀ ਲੋਕਾਂ ਨੇ ਬਹੁਤ ਤਰ੍ਹਾਂ ਤਰੀਕਿਆਂ ਦੇ ਸਵਾਲ ਖੜੇ ਕੀਤੇ ਕਿ ਕਿਉਂ ਨਹੀਂ ਸਪਸ਼ਟ ਤੌਰ ਦੇ ਉੱਤੇ ਆ ਕੇ ਤੁਸੀਂ ਸਾਰਾ ਕੁਝ ਜੱਗ ਜ਼ਾਹਰ ਕਰਦੇ, ਜੇ ਲੋਕਾਂ ਨੂੰ ਪਤਾ ਜਿਵੇਂ ਤੁਹਾਡੇ ਕਹਿਣ ਵਾਂਗੂ ਵੀ ਗੱਲ ਤਾਂ ਇਹ ਹੈ ਨਾ ਕਿ ਰੁੱਸਿਆ ਤੇ ਪੰਥ ਹੋਇਆ।
ਨਾ ਜੀ, ਤੁਸੀਂ ਇਹ ਵੇਖੋ, ਸਭ ਤੋਂ ਵੱਡੀ ਗੱਲ ਜਥੇਦਾਰ ਕੌਂਕੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਹੋਣ, ਬਾਦਲ ਸਾਹਿਬ ਨੂੰ ਸਾਰਾ ਪਤਾ ਹੋਵੇ ਵੀ ਕਿਹਨੇ ਕਿੱਥੇ ਰੱਖਿਆ, ਉਹਦੀ ਜਾਂਚ ਆ, ਜਾਂਚ ਸਿਫਾਰਸ਼ ਐਫ ਆਈ ਆਰ ਦਰਜ ਕਰਕੇ ਜਾਂਚ ਅੱਗੇ ਵਧਾਓ, ਦੂਜੀ ਜਾਂਚ, ਤੀਜੀ ਜਾਂਚ, ਚੌਥੀ ਜਾਂਚ, ਰੋਲਤੀ ਨਾ ਜੀ ਫਿਰ।
ਹੂੰ
ਇਸੇ ਕਰਕੇ ਜਦੋਂ ਪਹਿਲਾਂ ਆਹ ਕੱਚੀ ਪਿੱਲੀ ਦੀ ਮਾਫੀ ਮੰਗੀ ਆ, ਨਾਲ ਦੀ ਨਾਲ ਕੌਂਕੇ ਸਾਹਿਬ ਵਾਲੀ ਰਿਪੋਰਟ ਆ ਜਿਹੜੀ ਉਹ ਉੱਭਰ ਕੇ ਸਾਹਮਣੇ ਆ ਗਈ।
ਹੂੰ
ਮਤਲਬ ਜਿਵੇਂ ਉਦੋਂ ਹੱਸਦੇ ਸੀ ਨਾ ਵੀ ਬਾਦਲ ਕੇ ਇੱਕ ਪਾਸੇ ਰਫੂ ਕਰਦੇ ਨੇ, ਦੂਜੇ ਪਾਸੇ ਭਰਿਆੜ ਖੁੱਲ ਜਾਂਦਾ। ਸੋ ਇਹ ਇਹ ਗੱਲਾਂ ਨੇ ਜਿਹੜੀਆਂ ਪਤਾ ਇਹਨਾਂ ਨੂੰ, ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਜਿਹਤੋਂ ਜਿੰਨੀ ਹੋਈ ਉਹਨੇ ਕੀਤੀ ਆ, ਇਸ ਹਮਾਮ ਤੇ ਸਾਰੀ ਨੰਗੇ ਨੇ। ਤੇ ਇਸ ਕਰਕੇ ਜੇ ਤੁਸੀਂ ਸੱਚੀ, ਜਿਵੇਂ ਗੁਰੂ ਸਾਹਿਬ ਨੇ ਵੀ ਕਿਹਾ ਨਾ ਵੀ ਆਪ ਨੜੇ ਗਿਰਵਾਨ ਮੇ ਸਿਰ ਨੀਵਾਂ ਕਰਦੇ, ਜੇ ਉਸ ਤਰ੍ਹਾਂ ਦੇਖੋਗੇ ਸੰਭਲ ਜਾਓਗੇ, ਨਹੀਂ ਤਾਂ ਫਿਰ ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਮਨ ਵੀ ਬਚੇਂਗੇ ਨਾ ਸਾਥੀ ਤੁਹਾਰੇ।
ਬਿਲਕੁਲ ਸਹੀ ਗੱਲ, ਡੂਬੇਂਗੇ ਸਾਰੇ
ਤੇ ਇਹ ਠੀਕ ਆ, ਖੇਤਰੀ ਪਾਰਟੀ ਦੀ ਲੋੜ ਆ, ਪਰ ਖੇਤਰੀ ਪਾਰਟੀ ਦਾ ਮਤਲਬ ਇਹ ਕਿਵੇਂ ਬਣਿਆ ਵੀ ਸੁਖਬੀਰ ਦੀ ਅਗਵਾਈ ਵਾਲਾ ਅਕਾਲੀ ਦਲ ਦੀ ਲੋੜ ਪੰਜਾਬ ਨੂੰ?
ਜੀ।
ਜਥੇ
ਆਖਰੀ ਸਵਾਲ ਹੈ, ਤੇ ਫਿਰ ਕੀ ਜਿਵੇਂ ਅਕਾਲੀ ਦਲ ਜਾਂ ਕਹਿ ਲਓ ਕਿ ਪੰਥਕ ਸਿਆਸਤ ਅੱਗੇ ਵਧਾਉਣ ਦੇ ਲਈ ਅੰਮ੍ਰਿਤਪਾਲ ਦਾ ਧੜਾ ਲੱਗਿਆ, ਉਹ ਉਹਨਾਂ ਦੀ ਵੀ ਤਿਆਰੀ ਚੱਲ ਰਹੀ ਹੈ, ਰੋਡੇ ਸਾਹਿਬ ਦੀ ਵੀ ਤਿਆਰੀ ਚੱਲ ਰਹੀ ਹੈ, ਬਾਕੀ ਹੋਰ ਜਿੰਨੇ ਵੀ ਅਕਾਲੀ ਦਲ ਉੱਨੀ ਸੌ ਵੀਹ ਵਾਲੇ ਉਹ ਵੀ ਕਹਿ ਰਹੇ ਨੇ ਅਕਾਲੀ ਦਲ ਨੂੰ ਸੁਰਜੀਤ ਕਰਨਾ, ਇਹਨਾਂ ਦੇ ਸੁਧਾਰ ਲਹਿਰ ਵਾਲੇ ਵੀ ਲੱਗੇ ਹੋਏ ਨੇ। ਕੀ ਲੱਗਦਾ ਇਹ ਸਾਰੇ ਜਿਹੜੇ ਨੇ ਇਹ ਆਪਣੇ ਉਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਣਗੇ, ਜਾਂ ਵਾਕਈ ਇਹਨਾਂ ਦੇ ਪਿੱਛੇ ਕੋਈ ਮਿਸ਼ਨ ਨਾਗਪੁਰ ਚੱਲਦਾ, ਕੋਈ ਇੱਕ ਧਿਰ ਨੂੰ ਅਸੀਂ ਮੰਨੀਏ, ਜਾਂ ਫਿਰ ਉਹ ਮਿਸ਼ਨ ਨਾਗਪੁਰ ਕੱਲ ਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲ ਨੂੰ ਵੀ ਆ ਸਕਦਾ?
ਮਿਸ਼ਨ ਨਾਗਪੁਰ ਦਾ ਮਤਲਬ ਆ ਪੰਜਾਬ 'ਚ ਵੱਧ ਤੋਂ ਵੱਧ ਘਚੋਲਾ ਪਾਓ, ਮੁੱਦਿਆਂ ਦੀ ਸਿਆਸਤ ਤੇ ਕੇਂਦਰਿਤ ਨਾ ਕਰਨ ਦਿਓ। ਉਹ ਕੋਈ ਘੱਟ ਕਰਦਾ, ਕੋਈ ਵੱਧ ਕਰਦਾ, ਗੱਲ ਤਾਂ ਉਹਦੀ ਆ ਸਾਰੀ ਸਾਹਮਣੇ।
ਹੂੰ
ਇਹ ਇਸ ਕਰਕੇ ਸਿਰਫ ਇਸ ਰੂਪ 'ਚ ਇੱਕ ਦੂਜੇ ਨੂੰ ਦੋਸ਼ ਦੇ ਕੇ ਇਹ ਗੱਲ ਅੱਗੇ ਨਹੀਂ ਵਧਣੀ। ਪੰਥਕ ਬਾਦਲ ਦੀ ਏਕਤਾ ਨਾਲੋਂ ਪੰਥਕ ਏਕਤਾ ਜਿਹੜੀ ਉਹ ਸਮੇਂ ਦੀ ਲੋੜ ਆ, ਉਧਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਠੀਕ ਆ, ਸਾਰੇ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਹੱਕ ਆ, ਕਰ ਲੈਂਦੇ।
ਹੂੰ ਜੀ, ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।